SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਬਹੁਤ ਸਾਰੀਆਂ Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚ ਲਈਆਂ। ਉਹਦੇ ਵਿੱਚੋਂ ਪਹਿਲੀ ਵੱਡੀ ਖਬਰ ਇਹ ਹੈ ਜੀ ਕਿ ਬਿਹਾਰ ਦੇ ਵਿੱਚ ਚੋਣ ਪ੍ਰਚਾਰ ਸਿਖਰਾਂ ਦੇ ਉੱਤੇ ਹੈ। ਲੰਘੇ ਕੱਲ੍ਹ ਰਾਹੁਲ ਗਾਂਧੀ ਇੱਕ ਥਾਂ ਦੇ ਉੱਤੇ ਗਏ ਤੇ ਉਹਨਾਂ ਨੇ ਤਲਾਬ ਦੇ ਵਿੱਚ ਛਾਲਾਂ ਮਾਰ-ਮਾਰ ਕੇ ਮੱਛੀਆਂ ਫੜੀਆਂ, ਕਿਉਂਕਿ ਮਛੇਰਾ ਭਾਈਚਾਰਾ ਜਿਹੜਾ ਉਹਨਾਂ ਦੀਆਂ ਵੋਟਾਂ ਦਾ ਵੀ ਮਸਲਾ, ਇਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਉਣ ਦੇ ਲਈ ਕਿ ਅਸੀਂ ਵੀ ਤੁਹਾਡੇ ਨਾਲ ਹਾਂ ਤੇ ਤੁਹਾਡੇ ਵਾਂਗ ਮੱਛੀਆਂ ਫੜ ਕੇ ਮਾਣ ਮਹਿਸੂਸ ਕਰਦੇ ਹਾਂ, ਇਸ ਕਰਕੇ ਰਾਹੁਲ ਗਾਂਧੀ ਦੇ ਵੱਲੋਂ ਪਾਣੀ ਦੇ ਵਿੱਚ ਡੁਬਕੀਆਂ ਲਾਈਆਂ ਗਈਆਂ। ਉਹਨਾਂ ਦੇ ਵੱਲੋਂ ਮੱਛੀਆਂ ਵਾਲਾ ਜਾਲ ਫੜ ਕੇ ਖਿੱਚਿਆ ਗਿਆ ਤੇ ਉੱਥੇ ਮਛੇਰਿਆਂ ਦੇ ਨਾਲ ਫੋਟੋਆਂ ਵੀ ਖਿਚਵਾਈਆਂ। ਸੋਸ਼ਲ ਮੀਡੀਆ ਦੇ ਉੱਤੇ ਇਸ ਗੱਲ ਦੀ ਬੜੀ ਚਰਚਾ ਚੱਲ ਰਹੀ ਹੈ ਕਿ ਜਦੋਂ ਵੀ ਵੋਟਾਂ ਆਉਂਦੀਆਂ, ਭਾਵੇਂ ਉਹ ਬੀਜੇਪੀ ਦੇ ਨੇਤਾ ਹੋਣ ਤੇ ਭਾਵੇਂ ਕਾਂਗਰਸ ਤੇ ਭਾਵੇਂ ਕਿਸੇ ਹੋਰ ਪਾਰਟੀ ਦੇ, ਉਹਨਾਂ ਨੂੰ ਇਹ ਵੋਟਾਂ ਕਿਹੋ ਕਿਹੋ ਜਿਹੇ ਕੰਮ ਕਰਨ ਵਾਸਤੇ ਮਜਬੂਰ ਕਰਦੀਆਂ। ਜਿਹੜਾ ਕੰਮ ਉਹਨਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਨਹੀਂ ਕੀਤਾ ਹੁੰਦਾ, ਉਹ ਵੀ ਉਹਨਾਂ ਨੂੰ ਕਰਨਾ ਪੈਂਦਾ। ਇਸ ਗੱਲ ਕਰਕੇ ਲੋਕ ਇਹਦੇ ਉੱਤੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਆ, ਪਰ ਨਾਲ ਨਾਲ ਰਾਹੁਲ ਗਾਂਧੀ ਦੀ ਫਿਟਨੈਸ ਦੇ ਉੱਤੇ ਵੀ ਲੋਕ ਖੁਸ਼ੀ ਮਨਾਉਂਦੇ ਆ ਕਿ ਭਾਈ ਆਮ ਤੌਰ ਦੇ ਉੱਤੇ ਦੇਸ਼ ਦੇ ਨੇਤਾ ਥੁੱਥਲ ਜਿਹੇ ਹੋ ਜਾਂਦੇ ਆ, ਜਦ ਕਿ ਰਾਹੁਲ ਗਾਂਧੀ ਕਿਵੇਂ ਤੈਰ ਵੀ ਰਿਹਾ, ਕਿਵੇਂ ਡੁਬਕੀਆਂ ਵੀ ਲਾ ਰਿਹਾ, ਕਿਵੇਂ ਉਹ ਮਛੇਰਿਆਂ ਨੂੰ ਮਿਲ ਵੀ ਰਿਹਾ, ਕਿਵੇਂ ਪਾਣੀ ਦੇ ਵਿੱਚ ਖੜ ਕੇ ਤੇ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਭੈ ਦੇ ਤੇ ਉਹ ਅੱਗੇ ਵਧ ਰਿਹਾ। ਇਸ ਗੱਲ ਦੇ ਉੱਤੇ ਲੋਕਾਂ ਨੇ ਚੰਗਾ ਵੀ ਮਹਿਸੂਸ ਕੀਤਾ। ਪਰ ਲੰਘੇ ਕੱਲ ਬਿਹਾਰ ਦੇ ਵਿੱਚ ਪਟਨਾ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਗਏ ਸੀ ਗੁਰਦੁਆਰਾ ਸਾਹਿਬ, ਪਟਨਾ ਸਾਹਿਬ ਗੁਰਦੁਆਰੇ ਦੇ ਵਿੱਚ। ਇਹਨਾਂ ਨੇ ਪਹਿਲਾਂ ਰੋਡ ਸ਼ੋਅ ਕੱਢਿਆ, ਉਸ ਤੋਂ ਬਾਅਦ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਿਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਸ਼ ਨੂੰ ਲੁੱਟਣ ਦੇ ਵਿੱਚ ਕਾਂਗਰਸ ਤੇ ਹੋਰ ਪਾਰਟੀਆਂ ਨੇ ਯੋਗਦਾਨ ਪਾਇਆ। ਬਿਹਾਰ ਦੇ ਵਿੱਚ ਇਸ ਵੇਲੇ ਤਰੱਕੀ ਦੀ ਲਹਿਰ ਚੱਲ ਰਹੀ ਹੈ ਤੇ ਬਿਹਾਰ ਦੇ ਲੋਕ ਇਸ ਤਰੱਕੀ ਦੀ ਲਹਿਰ ਨੂੰ ਹੋਰ ਅੱਗੇ ਲਿਜਾਣਗੇ ਤੇ ਐਤਕੀ ਇੱਕ ਵਾਰ ਫਿਰ ਐਨਡੀਏ ਗੱਠਜੋੜ ਜਿੱਤੇਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵੇਲੇ ਬਿਹਾਰ ਦੇ ਲੋਕ ਉਸੇ ਤਜਰਬੇ ਨੂੰ ਦੁਹਰਾਉਣਗੇ ਕਿ ਡਬਲ ਇੰਜਨ ਦੀ ਸਰਕਾਰ ਕਿਵੇਂ ਕੰਮ ਕਰਦੀ ਹੈ। ਤੇ ਉਹਨਾਂ ਨੇ ਕਿਹਾ ਜੀ ਕਿ ਜ਼ਰੂਰਤ ਵੀ ਇਸੇ ਗੱਲ ਦੀ ਹੈ, ਕਿਉਂਕਿ ਬਿਹਾਰ ਜਿਸ ਤਰੀਕੇ ਨਾਲ ਤਰੱਕੀ ਦੇ ਸਿਖਰ ਦੇ ਉੱਤੇ ਪਹੁੰਚਿਆ, ਉਹਨੂੰ ਅਸੀਂ ਪਿੱਛੇ ਨਹੀਂ ਦੇਖ ਸਕਦੇ, ਇਹਨੇ ਅੱਗੇ ਤੋਂ ਅੱਗੇ ਵਧਣਾ। ਸੋ ਜਿਸ ਤਰੀਕੇ ਦੇ ਨਾਲ ਬਿਹਾਰ ਦੇ ਵਿੱਚ ਚੋਣ ਪ੍ਰਚਾਰ ਚੱਲ ਰਿਹਾ, ਜਿਵੇਂ ਇੱਜ਼ਤ ਮਾਣ ਸਨਮਾਨ ਸਭ ਕੁਝ ਦਾਅ ਦੇ ਉੱਤੇ ਲੱਗਾ ਹੋਇਆ, ਉਹਨੂੰ ਦੇਖ ਕੇ ਇਹ ਇਉਂ ਲੱਗਦਾ ਜੀ ਕਿ ਐਤਕੀ ਬਿਹਾਰ ਦੇ ਵਿੱਚ ਦੋਵੇਂ ਪੜਾਵਾਂ ਦੀਆਂ ਚੋਣਾਂ ਬੜੇ ਵੱਡੇ ਚੁਣੌਤੀ ਵਾਲੀਆਂ, ਬੜੇ ਵੱਡੇ ਚੈਲੰਜ ਵਾਲੀਆਂ, ਤੇ ਦੇਖਦੇ ਆ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਦਿਨ ਰਾਤ ਤਾਣ ਲਾਇਆ ਜਾ ਰਿਹਾ। ਇਧਰ ਬੀਜੇਪੀ ਦੇ ਵੱਲੋਂ ਐਤਕੀ ਕੋਈ ਮੁੱਖ ਮੰਤਰੀ ਚਿਹਰਾ ਨਹੀਂ ਖੜਾ ਕੀਤਾ ਗਿਆ, ਜਦ ਕਿ India ਗੱਠਜੋੜ ਦੇ ਵੱਲੋਂ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਚਿਹਰਾ ਬਣਾਇਆ ਗਿਆ ਤੇ ਦੋ ਡਿਪਟੀ ਸੀਐਮ ਵੋਟਾਂ ਤੋਂ ਪਹਿਲਾਂ ਹੀ ਐਲਾਨੇ ਗਏ ਆ, ਤਾਂ ਜੋ ਪੱਖ ਦੇ ਵਿੱਚ ਸਾਰੀ ਗੱਲ ਜਾਵੇ। ਉਸ ਤੋਂ ਅਗਲੀ ਗੱਲ ਇਹ ਆ ਕਿ ludhiana ਦੇ ਵਿੱਚ ਕਬੱਡੀ ਖਿਡਾਰੀ ਦਾ ਕਤਲ ਹੋਇਆ ਸੀ ਪਿਛਲੇ ਦਿਨੀ। ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਜਾਣੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ।
ਪੁਲਿਸ ਨੇ ਗੱਲ ਕਹੀ ਆ ਕਿ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕਰਕੇ ਹੋਰਾਂ ਦੀ ਗ੍ਰਿਫਤਾਰੀ ਵਾਸਤੇ ਅਸੀਂ ਯਤਨ ਕਰ ਰਹੇ ਹਾਂ, ਪਰ ਸੰਬੰਧਿਤ ਪਰਿਵਾਰ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਹਾਲੇ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਸਾਨੂੰ ਸੰਤੁਸ਼ਟੀਜਨਕ ਨਤੀਜਾ ਨਹੀਂ ਮਿਲਦਾ। ਇਹ ਅਸਲ ਦੇ ਵਿੱਚ ludhiana ਦੇ ਵਿੱਚ ਕਬੱਡੀ ਖਿਡਾਰੀ ਤੇਜਪਾਲ ਸਿੰਘ ਦਾ ਕਤਲ ਹੋਇਆ ਸੀ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਜਣੇ ਗ੍ਰਿਫਤਾਰ ਕੀਤੇ ਗਏ ਆ। ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਇੱਕ ਜਣੇ ਦਾ ਨਾਂ ਹੈ ਜੀ ਹਰਪ੍ਰੀਤ ਸਿੰਘ ਹਨੀ, ਇਹ ਪਿੰਡ ਵਾਸੀ ਰੂਮੀ ਦਾ ਰਹਿਣ ਵਾਲਾ, ਤੇ ਗਗਨਦੀਪ ਸਿੰਘ ਗਗਨਾ ਵਾਸੀ ਪਿੰਡ ਕਿਲੀ ਚਾਲਾਂ ਦੇ ਰੂਪ ਦੇ ਵਿੱਚ ਉਹਦੀ ਪਛਾਣ ਹੋਈ ਆ। ਪੁਲਿਸ ਨੇ ਇਹਨਾਂ ਦੇ ਕੋਲੋਂ ਇੱਕ ਨਜਾਇਜ਼ ਪਿਸਤੌਲ ਤੇ ਦੋ ਕਾਰਤੂਸ ਬਰਾਮਦ ਕੀਤੇ ਆ। ਪੁਲਿਸ ਦੇ ਮੁਤਾਬਕ ਇਹ ਜਿਹੜੇ ਬਰਾਮਦ ਹਥਿਆਰ ਆ, ਇਹ ਰਾਜਸਥਾਨ ਤੋਂ ਖਰੀਦੇ ਗਏ ਸੀ ਤੇ ਦੋਸ਼ੀ ਸ਼ਰੇਆਮ ਖੁੱਲ੍ਹੇਆਮ ਘੁੰਮ ਫਿਰ ਰਹੇ ਸੀ। ਤੇ ਪਰਿਵਾਰ ਹਾਲੇ ਵੀ ਇਹ ਗੱਲ ਕਹਿ ਰਿਹਾ ਕਿ ਕਬੱਡੀ ਖਿਡਾਰੀ ਦੀ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ, ਸੰਸਕਾਰ ਨਹੀਂ ਕਰਨਾ। ਪੁਲਿਸ ਨੇ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕਰਨ ਦੀ ਜਾਣਕਾਰੀ ਦਿੱਤੀ ਆ, ਪਰ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਪਰਿਵਾਰ ਦੀ ਇਹ ਗੱਲ ਕਹਿਣੀ ਆ ਕਿ ਭਾਈ ਅਸੀਂ ਨਹੀਂ ਮੰਨਦੇ ਕਿਉਂਕਿ ਸਾਡੇ ਨਾਲ ਜ਼ਿਆਦਤੀ ਹੋਈ ਹੈ। ਤੇ ਇਹ ਵੀ ਗੱਲ ਸੱਚ ਹੈ ਕਿ Punjab ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਹਰ ਰੋਜ਼ ਹੀ Punjab ਦੇ ਵਿੱਚ ਕੁਝ ਨਾ ਕੁਝ ਇਹੋ ਜਿਹਾ ਹੁੰਦਾ ਕਤਲ ਦੇ ਰੂਪ ਦੇ ਵਿੱਚ ਜਿਹਦੇ ਉੱਤੇ ਹੈਰਾਨੀ ਹੁੰਦੀ ਹੈ। ਪੁਲਿਸ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਮੁੰਡੇ ਤੇਜਪਾਲ ਦਾ ਕਤਲ ਹੋਇਆ, ਇਹ ਅਸਲ ਦੇ ਵਿੱਚ ਦੁਸ਼ਮਣੀ ਇਹਨਾਂ ਦੇ ਨਾਲ ਨਹੀਂ ਸੀ, ਇਹ ਹੋਰ ਕਿਸੇ ਨੂੰ ਮਾਰਨ ਆਏ ਸੀ, ਪਰ ਉਹਨੇ ਆਪਣੇ ਸਾਥੀ ਦਾ ਯਾਨੀ ਕਿ ਤੇਜਪਾਲ ਨੇ ਆਪਣੇ ਦੋਸਤ ਦਾ ਬਚਾਅ ਕਰਨ ਦੇ ਲਈ ਉਹ ਇਹਨਾਂ ਲੋਕਾਂ ਦੇ ਨਾਲ ਭਿੜਿਆ ਤੇ ਇਸ ਤੋਂ ਬਾਅਦ ਗੋਲੀ ਮਾਰ ਕੇ ਉਹ ਇਹਨੂੰ ਮਾਰ ਗਏ। ਤੇ ਪੁਲਿਸ ਨੇ ਕਿਹਾ ਜੀ ਕਿ ਇਸ ਮਾਮਲੇ ਦੇ ਵਿੱਚ ਅਸੀਂ ਅਗਲੀ ਪੜਤਾਲ ਵੀ ਕਰ ਰਹੇ ਹਾਂ, ਅਗਲੀ ਅਸੀਂ ਜਾਣਕਾਰੀ ਵੀ ਤੁਹਾਨੂੰ ਜਲਦ ਦੇਵਾਂਗੇ, ਕਿਉਂਕਿ ਉਹ ਕਹਿੰਦੇ ਜੀ ਅਸੀਂ ਇਸ ਮਾਮਲੇ ਦੇ ਵਿੱਚ ਵੱਡੀ ਇਹ ਕਾਮਯਾਬੀ ਹਾਸਲ ਕੀਤੀ ਹੈ ਕਿ ਵੇਲੇ ਸਿਰ ਬੰਦੇ ਫੜ ਲਏ ਆ। ਉਸ ਤੋਂ ਅਗਲੀ ਗੱਲ ਇਹ ਆ ਕਿ Punjab ਦੇ ਮੁੱਖ ਮੰਤਰੀ Bhagwant Mann ਦੇ ਵੱਲੋਂ ਕੱਲ Punjab ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਨੂੰ ਭੰਗ ਕਰਨ ਦੇ ਮਸਲੇ ਦੇ ਉੱਤੇ ਇਹ ਗੱਲ ਕਹੀ ਗਈ ਹੈ ਕਿ ਅਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਵੀ ਜਾਵਾਂਗੇ, ਪਰ ਅਸੀਂ ਇਨਸਾਫ ਲੈ ਕੇ ਰਵਾਂਗੇ। Punjab ਦੇ ਮੁੱਖ ਮੰਤਰੀ ਨੇ Punjab ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕਰਨ ਤੇ Punjab ਦੀ ਹਿੱਸੇਦਾਰੀ ਖਤਮ ਕਰਨ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਤਿੱਖਾ ਹਮਲਾ ਬੋਲਿਆ। ਉਹਨਾਂ ਨੇ ਕਿਹਾ ਜੀ ਕਿ ਇਹ ਫੈਸਲਾ ਗੈਰ ਸੰਵਿਧਾਨਕ ਆ ਤੇ Punjab ਦੇ ਹੱਕਾਂ ਦੇ ਖਿਲਾਫ ਆ। Bhagwant Mann ਨੇ ਕਿਹਾ ਕਿ ਕੇਂਦਰ ਨੂੰ ਇਹਨੂੰ ਭੰਗ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਤੇ ਭਾਜਪਾ ਨੇ ਨੋਟੀਫਿਕੇਸ਼ਨ ਜਾਰੀ ਕਰਕੇ Punjab ਵਿਰੋਧੀ ਚਿਹਰਾ ਦਿਖਾ ਦਿੱਤਾ। Bhagwant Mann ਨੇ ਕਿਹਾ ਕਿ Punjab ਸਰਕਾਰ ਇਸ ਅਨਿਆਂ ਦੇ ਖਿਲਾਫ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਜਾਊਗੀ ਤੇ Punjabi ਯੂਨੀਵਰਸਿਟੀ ਤੇ Punjab ਯੂਨੀਵਰਸਿਟੀ ਜਿਹੜੀ ਕਿ ਸੂਬੇ ਦੀ ਵਿਰਾਸਤ ਹੈ, ਇਹਦੀ ਰੱਖਿਆ ਇਹ ਹਰ ਹਾਲ ਕਰੂਗੀ। Bhagwant Mann ਨੇ ਜਿਹੜੀ ਗੱਲ ਕਹੀ ਆ ਉਹਦੇ ਵਿੱਚ ਇਹ ਮੁੱਖ ਆ ਕਿ Punjab ਯੂਨੀਵਰਸਿਟੀ ਨੂੰ ਭੰਗ ਕਰਨ ਦਾ ਅਧਿਕਾਰ ਕੇਂਦਰ ਸਰਕਾਰ ਨੂੰ ਨਹੀਂ ਆ। ਇਹ Punjab ਪੁਨਰਗਠਨ ਐਕਟ 1966 ਦੇ ਵੀ ਖਿਲਾਫ ਹੈ।
ਤੇ ਨੋਟੀਫਿਕੇਸ਼ਨ ਉਹਨਾਂ ਨੇ ਕਿਹਾ ਜੀ ਕਿ ਇਹ ਗੈਰ ਕਾਨੂੰਨੀ ਆ ਤੇ ਸੈਨੇਟ ਨੂੰ ਭੰਗ ਕਰਨਾ ਇਹ ਪੂਰੀ ਤਰ੍ਹਾਂ ਲੋਕਤੰਤਰ ਦੇ ਖਿਲਾਫ ਆ। ਭਾਜਪਾ ਦਾ ਇਹਦੇ ਨਾਲ ਲੋਕ ਵਿਰੋਧੀ ਚਿਹਰਾ, Punjab ਵਿਰੋਧੀ ਚਿਹਰਾ ਨੰਗਾ ਹੋ ਗਿਆ। ਮੁੱਖ ਮੰਤਰੀ ਨੇ ਕਿਹਾ ਜੀ ਕਿ Punjab ਭਾਜਪਾ ਪਹਿਲਾਂ ਵੀ ਯੂਨੀਵਰਸਿਟੀ ਨੂੰ ਹਰਿਆਣਾ ਨਾਲ ਜੋੜਨ ਦੀ ਕੋਸ਼ਿਸ਼ ਕਰ ਚੁੱਕੀ ਹੈ। ਮੀਟਿੰਗ ਦੇ ਵਿੱਚ ਉਹਨਾਂ ਹਰਿਆਣਾ ਦੇ ਕਾਲਜਾਂ ਨੂੰ Punjab ਯੂਨੀਵਰਸਿਟੀ ਦੇ ਅਧੀਨ ਕਰਨ ਦੀ ਮੰਗ ਰੱਖੀ ਸੀ। ਮਾਨ ਨੇ ਕਿਹਾ ਕਿ ਹਰਿਆਣਾ ਸਰਕਾਰ ਸੈਨੇਟ ਦੇ ਵਿੱਚ ਆਪਣੇ ਲੋਕਾਂ ਨੂੰ ਭੇਜਣ ਦੀ ਯੋਜਨਾ ਬਣਾ ਰਹੀ ਹੈ। ਸਾਨੂੰ ਇਹ ਗੱਲ ਪਹਿਲਾਂ ਹੀ ਪਤਾ ਲੱਗ ਗਈ ਸੀ, ਇਸ ਕਰਕੇ ਅਸੀਂ ਸਾਫ਼ ਇਨਕਾਰ ਕਰ ਦਿੱਤਾ। ਮੁੱਖ ਮੰਤਰੀ ਨੇ ਕਿਹਾ ਜੀ ਕਿ Punjab ਸਰਕਾਰ ਸੁਪਰੀਮ ਕੋਰਟ ਜਾਂ ਹਾਈ ਕੋਰਟ ਤੱਕ ਜਾਊਗੀ। Punjab ਯੂਨੀਵਰਸਿਟੀ ਸਾਡੀ ਵਿਰਾਸਤ ਹੈ ਤੇ ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਖੁੱਸਣ ਨਹੀਂ ਦਿਆਂਗੇ ਤੇ ਧੱਕੇਸ਼ਾਹੀ ਨੂੰ ਉਹਨਾਂ ਨੇ ਕਿਹਾ ਜੀ ਕਿ ਅਸੀਂ ਬਰਦਾਸ਼ਤ ਬਿਲਕੁਲ ਨਹੀਂ ਕਰਾਂਗੇ। ਅਸਲ ਦੇ ਵਿੱਚ ਹੁਣ ਮੁੱਦਾ ਇਹ ਹੈ ਕਿ Punjab ਦਾ ਹੱਕ Punjabi ਯੂਨੀਵਰਸਿਟੀ ਤੋਂ ਖੁੱਸ ਗਿਆ, BBMB ਦੇ ਮਾਮਲੇ ਦੇ ਵਿੱਚ Punjab ਦਾ ਹੱਕ ਖੁੱਸ ਗਿਆ। Punjab ਦੇ ਵਿੱਚ ਜਿਹੜਾ ਮਰਜ਼ੀ ਆ ਕੇ ਜ਼ਮੀਨ ਖਰੀਦ ਲੈਂਦਾ, Punjab ਦੀ ਬੋਲੀ ਨੂੰ ਖਤਰਾ ਮੰਡਰਾ ਰਿਹਾ, Punjab ਦੀ ਜਵਾਨੀ ਇਸ ਵੇਲੇ ਵਿਦੇਸ਼ਾਂ ਵੱਲ ਜਾ ਰਹੀ ਆ। Punjab ਦੇ ਵਿੱਚ ਜੋ ਜੋ ਕੁਝ ਚੱਲ ਰਿਹਾ ਉਹ Punjab ਪੱਖੀ ਨਾ ਹੋ ਕੇ Punjab ਦੇ ਉਲਟ ਹੈ। ਤੇ ਹਾਲੇ ਵੀ Punjab ਦੇ ਨੇਤਾ ਅਕਸਰ ਇਹ ਗੱਲ ਕਹਿੰਦੇ ਕਿ ਅਸੀਂ Punjab ਦੇ ਹਿੱਤਾਂ ਦੀ ਰਾਖੀ ਲਈ ਦਿਨ ਰਾਤ ਇੱਕ ਕਰ ਰਹੇ ਹਾਂ, ਅਸੀਂ Punjab ਲਈ ਆਹ ਕਰ ਦਿੱਤਾ, ਅਸੀਂ Punjab ਲਈ ਉਹ ਕਰ ਦਿੱਤਾ। ਵੇਹਨੇ ਕਿ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਫਿਲਹਾਲ ਗੱਲ ਇਹ ਆ ਕਿ Punjab ਦੇ ਲੋਕ ਇਸ ਵੇਲੇ ਤੇਲ ਤੇ ਤੇਲ ਦੀ ਧਾਰ ਦੇਖ ਰਹੇ ਆ ਕਿ ਭਾਈ ਸੂਬੇ ਦੀ ਸਰਕਾਰ ਕੀ ਕਰਦੀ ਹੈ ਤੇ ਬਾਕੀ ਸਰਕਾਰਾਂ ਨੇ ਹੁਣ ਤੱਕ ਕੀ ਕੀਤਾ। Punjab ਦੀਆਂ ਵੱਖ-ਵੱਖ ਅਦਾਰਿਆਂ, ਯੂਨੀਵਰਸਿਟੀਆਂ ਤੋਂ Punjab ਦਾ ਅਧਿਕਾਰ ਖੁੱਸ ਰਿਹਾ ਤੇ ਖਾਸ ਕਰਕੇ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਅਧਿਕਾਰ Punjab ਦੇ ਖੁੱਸ ਜਾਣੇ, ਇਹ Punjab ਦੀ ਹਿੱਸੇਦਾਰੀ ਨੂੰ ਪਰੇ ਕਰਨ ਵਾਲੀ ਗੱਲ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਗੁਆਟੇਮਾਲਾ ਦੇ ਵਿੱਚ ਇੱਕ Punjabi ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਇਹ ਗੱਲ ਕਹੀ ਆ ਕਿ ਡੌਂਕੀ ਲਾ ਕੇ ਮੁੰਡਾ ਗਿਆ ਸੀ, 50 ਲੱਖ ਰੁਪਏ ਸਾਡਾ ਲੱਗਾ ਤੇ ਏਜੰਟ ਨੇ ਡੌਂਕਰਾਂ ਨੂੰ ਪੈਸੇ ਨਹੀਂ ਦਿੱਤੇ, ਜਿਹਦੇ ਕਰਕੇ ਡੌਂਕਰਾਂ ਨੇ ਸਾਡੇ ਮੁੰਡੇ ਦਾ ਕਤਲ ਕਰ ਦਿੱਤਾ। ਲਾਏ ਗਏ ਦੋਸ਼ਾਂ ਦੇ ਮੁਤਾਬਕ ਦਸੂਹਾ ਦਾ ਰਹਿਣ ਵਾਲਾ ਸਾਹਿਬ ਸਿੰਘ ਅਮਰੀਕਾ ਪਹੁੰਚਣ ਤੋਂ ਪਹਿਲਾਂ ਹੀ ਗੁਆਟੇਮਾਲਾ ਦੇ ਵਿੱਚ ਡੌਂਕਰਾਂ ਨੇ ਉਹਦਾ ਕਤਲ ਕਰਤਾ। ਪਿਤਾ ਸੁੱਚਾ ਸਿੰਘ ਨੇ ਇਹ ਗੱਲ ਕਹੀ ਆ ਕਿ ਸਾਹਿਬ ਸਿੰਘ ਨੂੰ ਅਕਤੂਬਰ 2024 ਦੇ ਵਿੱਚ ਕਰਨਾਲ ਦੇ ਏਜੰਟ ਰਾਹੀਂ ਭੇਜਿਆ ਸੀ। 2-3 ਮਹੀਨੇ ਤੱਕ ਏਜੰਟ ਪੁੱਤ ਨਾਲ ਗੱਲ ਕਰਵਾਉਂਦਾ ਰਿਹਾ, ਪਰ ਇਸ ਤੋਂ ਬਾਅਦ ਗੱਲਬਾਤ ਬੰਦ ਹੋ ਗਈ। ਹੁਣ ਕਿਸੇ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਕਿ ਸਾਹਿਬ ਸਿੰਘ ਦੀ ਮੌਤ ਹੋ ਗਈ ਆ। ਏਜੰਟ ਨੂੰ ਪੁੱਛਿਆ ਤਾਂ ਉਹ ਟਾਲ ਮਟੋਲ ਕਰਨ ਲੱਗਿਆ। ਹੁਸ਼ਿਆਰਪੁਰ ਦੇ ਥਾਣਾ ਦਸੂਹਾ ਦੇ ਵਿੱਚ ਸ਼ਿਕਾਇਤ ਕੀਤੀ ਆ ਤੇ ਇਹਦੇ ਨਾਲ ਹੀ ਹੋਰ ਮੁੰਡਿਆਂ ਨਾਲ ਗੱਲਬਾਤ ਕਰਕੇ ਪਤਾ ਲੱਗਾ ਕਿ ਡੌਂਕਰਾਂ ਨੇ ਸਾਹਿਬ ਸਿੰਘ ਨੂੰ ਕਿਡਨੈਪ ਕਰ ਲਿਆ ਸੀ। ਏਜੰਟ ਨੇ ਉਹਨਾਂ ਨੂੰ ਪੈਸਾ ਨਹੀਂ ਦਿੱਤਾ ਤੇ ਉਹਨਾਂ ਨੇ ਯਾਨੀ ਕਿ ਡੌਂਕਰਾਂ ਨੇ ਮੁੰਡੇ ਦਾ ਕਤਲ ਕਰ ਦਿੱਤਾ। ਸਾਹਿਬ ਸਿੰਘ ਦੇ ਜੀਜੇ ਗੁਰਦੀਪ ਸਿੰਘ ਨੇ ਕਿਹਾ ਕਿ ਏਜੰਟ ਨੇ ਅਮਰੀਕਾ ਭੇਜਣ ਦੇ ਲਈ 45 ਲੱਖ ਰੁਪਇਆ ਲਿਆ ਸੀ ਤੇ ਕਿਹਾ ਸੀ ਕਿ ਇੱਕ ਨੰਬਰ ਦੇ ਵਿੱਚ ਭੇਜਾਂਗੇ।
ਉਹਨਾਂ ਨੂੰ ਸਾਹਿਬ ਸਿੰਘ ਦੀ ਮੌਤ ਤੋਂ ਬਾਅਦ ਹੀ ਪਤਾ ਲੱਗਾ ਕਿ ਉਹਨੂੰ ਡੌਂਕੀ ਰੂਟ ਰਾਹੀਂ ਲੈ ਕੇ ਗਏ ਸੀ। ਅਕਤੂਬਰ 2024 ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਮੁੰਡੇ ਨੂੰ ਭੇਜਿਆ ਸੀ ਤੇ ਇਹਨਾਂ ਦੇ ਪਰਿਵਾਰ ਵੱਲੋਂ, ਯਾਨੀ ਕਿ ਜੀਜੇ ਗੁਰਦੀਪ ਸਿੰਘ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਅਕਤੂਬਰ 2024 ਚ ਮੁੰਡਾ ਭੇਜਿਆ, ਡੌਂਕਰਾਂ ਨੇ ਉਹਨੂੰ ਕਿਡਨੈਪ ਕਰ ਲਿਆ, $20,000 ਦੀ ਫਿਰੌਤੀ ਮੰਗੀ ਜਾ ਰਹੀ ਸੀ ਤੇ ਏਜੰਟ ਨੂੰ 50 ਲੱਖ ਰੁਪਏ ਦਿੱਤਾ ਗਿਆ ਸੀ, ਪਰ ਘਰੇ ਲਾਸ਼ ਦੀ ਫੋਟੋ ਭੇਜ ਦਿੱਤੀ ਗਈ ਆ। ਇਹ ਵੀ ਗੱਲ ਕਹੀ ਗਈ ਹੈ ਗੁਰਦੀਪ ਸਿੰਘ ਦੇ ਵੱਲੋਂ ਕਿ ਏਜੰਟ ਉਹਦੇ ਕੋਲੋਂ 50 ਲੱਖ ਰੁਪਏ ਸਾਡੇ ਕੋਲੋਂ ਵਸੂਲ ਕਰ ਚੁੱਕਿਆ ਤੇ ਸਾਨੂੰ ਇਹ ਗੱਲ ਕਹੀ ਸੀ ਕਿ ਅਸੀਂ ਫਲਾਈਟ ਦੇ ਰਾਹੀਂ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗੇ, ਪਰ ਉਹਨੂੰ ਡੰਕੀ ਰੂਟ ਰਾਹੀਂ ਲੈ ਗਏ। 40 ਲੱਖ 'ਚ ਗੱਲ ਹੋਈ ਸੀ, ਪਰ ਉਹਨੂੰ ਹੌਲੀ ਹੌਲੀ 50 ਲੱਖ ਰੁਪਈਆ ਕੀਤਾ ਗਿਆ ਤੇ ਸਾਨੂੰ ਨਹੀਂ ਪਤਾ ਡੌਂਕਰਾਂ ਨੂੰ ਏਜੰਟ ਨੇ ਪੈਸਾ ਦਿੱਤਾ ਕਿ ਨਹੀਂ। ਏਜੰਟ ਸ਼ੁਰੂ 'ਚ ਗੱਲ ਕਰਵਾਉਂਦਾ ਰਿਹਾ, ਇੱਕ ਮਹੀਨਾ ਬਹਾਨੇ ਬਣਾ ਕੇ ਪੈਸਾ ਲੈਂਦਾ ਰਿਹਾ ਤੇ ਇਸ ਤੋਂ ਬਾਅਦ ਡੌਂਕਰਾਂ ਨੇ ਉਹਨੂੰ ਕਿਡਨੈਪ ਕਰਕੇ ਮਾਰ ਦਿੱਤਾ। ਪੁਲਿਸ ਨੇ ਏਜੰਟ ਨੂੰ ਫੜਿਆ, ਪਰਿਵਾਰ ਨੇ ਗੱਲ ਕਹੀ, ਪਰ ਉਹਦੇ ਉੱਤੇ ਕੋਈ ਠੋਸ ਕਾਰਵਾਈ ਨਹੀਂ ਕੀਤੀ। ਇਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਹੋਰ ਨਾਲ ਇਵੇਂ ਨਾ ਹੋਵੇ ਤੇ ਉਹਨਾਂ ਨੇ ਕਿਹਾ ਜੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਗੱਲ ਇੱਥੇ ਮੁੱਕਦੀ ਹੈ ਕਿ ਪਿਛਲੇ ਦਿਨੀ 54 ਦੇ ਕਰੀਬ ਹਰਿਆਣੇ ਦੇ ਮੁੰਡੇ ਵਾਪਸ ਭੇਜੇ ਗਏ ਅਮਰੀਕਾ ਤੋਂ। ਇਸ ਵੇਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਾਰਤੀ, ਗੈਰ ਭਾਰਤੀ, Punjabi, ਗੈਰ Punjabi ਅਮਰੀਕਾ ਦੇ ਵੱਖ-ਵੱਖ ਟਿਕਾਣਿਆਂ ਤੇ ਰੱਖੇ ਗਏ ਆ, ਜਿਹਨੂੰ ਅਸੀਂ ਡਿਟੈਂਸ਼ਨ ਸੈਂਟਰ ਕਹਿੰਦੇ ਆ। ਇਹ ਸਾਰੇ ਮੁੰਡੇ ਉਹ ਆ ਜਿਹੜੇ 2 ਨੰਬਰ 'ਚ ਗਏ ਆ ਜਾਂ ਅਪਰਾਧਿਕ ਗਤੀਵਿਧੀਆਂ 'ਚ ਸ਼ਾਮਲ ਆ ਜਾਂ ਜਿਨ੍ਹਾਂ ਤੋਂ ਅਪਰਾਧ ਹੋ ਗਿਆ ਜਾਂ ਜਿਨ੍ਹਾਂ ਨੇ ਵੀਜ਼ੇ ਦੀ ਮਿਆਦ ਲੰਘੀ ਸੀ। ਤੇ ਅਸੀਂ Punjabi, ਖਾਸ ਕਰਕੇ Punjabi ਤੇ ਹਰਿਆਣਵੀ, ਕਦੇ ਇਹ ਨਹੀਂ ਸੋਚਦੇ ਕਿ ਬੀਤੇ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਹੋਰ ਵਾਪਸ ਆ ਰਹੇ ਆ, ਇਹਨਾਂ ਤੋਂ ਅਸੀਂ ਸਬਕ ਲਈਏ। ਅਸੀਂ ਆਪਦੀਆਂ ਮਜਬੂਰੀਆਂ ਜਾਣ ਮੌਕੇ ਵੀ ਰੋਂਦੇ ਆ ਤੇ ਜਦੋਂ ਬੰਦਾ ਫਸ ਜਾਂਦਾ ਅਸੀਂ ਉਸ ਵੇਲੇ ਵੀ ਰੋਂਦੇ ਆ। ਜਦੋਂ ਇਹ ਗੱਲ ਕਲੀਅਰ ਆ ਵੀ ਭਾਈ ਅਸੀਂ ਏਜੰਟ ਨੂੰ 40-45 ਲੱਖ ਰੁਪਏ ਦਿੱਤਾ, ਫਿਰ ਆਪਾਂ ਇਹ ਸ਼ਬਦ ਪਤਾ ਨਹੀਂ ਕਿਉਂ ਵਰਤਦੇ ਆ ਕਿ ਇੱਕ ਨੰਬਰ ਦੇ ਵਿੱਚ ਮੁੰਡੇ ਨੂੰ ਭੇਜਣ ਦੀ ਗੱਲ ਕੀਤੀ ਸੀ। ਅਸੀਂ 40, 45, 50 ਲੱਖ ਰੁਪਏ ਦਿੰਨੇ ਹੀ ਤਾਂ ਕਿ 2 ਨੰਬਰ ਦੇ ਵਿੱਚ ਜਾਣਾ, ਨਹੀਂ ਤਾਂ ਇੱਕ ਨੰਬਰ ਦੇ ਵਿੱਚ ਇਕੱਲੀ ਵੀਜ਼ਾ ਫੀਸ ਲੱਗਦੀ ਆ ਜਾਂ ਫਾਈਲ ਨੂੰ ਭਰਨ ਦਾ ਪੈਸਾ ਲੱਗਦਾ, ਉਹ ਵੀ 50,000 ਤੋਂ ਘੱਟ ਹੁੰਦਾ। ਪਰ ਗੱਲ ਇਹ ਵੀ ਜੇ ਅਸੀਂ 2 ਨੰਬਰ 'ਚ ਜਾਂਦੇ ਆ, ਕਾਗਜ਼ ਪੱਤਰ ਵੀ ਗਲਤ ਬਣਾਉਣੇ, ਸਭ ਕੁਝ ਗਲਤ ਕਰਨਾ, ਤੇ ਫਿਰ ਅਸੀਂ 45-50 ਲੱਖ ਰੁਪਏ ਦਿੰਨੇ। ਪਰ ਜਦੋਂ ਅਸੀਂ ਫਸ ਜਾਂਦੇ ਆ ਫਿਰ ਕਹਿੰਦੇ ਜੀ ਡੌਂਕਰ ਨੇ ਇਹ ਗੱਲ ਕਹੀ ਸੀ, ਏਜੰਟ ਨੇ ਇਹ ਗੱਲ ਕਹੀ ਸੀ ਕਿ ਇੱਕ ਨੰਬਰ 'ਚ ਮੁੰਡਾ ਭੇਜਾਂਗੇ। ਇਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ, ਅਸੀਂ ਇਹ ਚਾਹੁੰਦੇ ਆ। ਪਰ ਗੱਲ ਇਹ ਜੀ ਕਿ ਇਸ ਗੱਲ ਤੋਂ ਸਬਕ ਵੀ ਲੈਣਾ ਚਾਹੀਦਾ ਕਿ ਅਸੀਂ ਪੰਜਾਬੀਆਂ ਨੇ ਆਪਦੇ ਧੀਆਂ ਪੁੱਤ ਆਪੇ ਹੀ ਕਿਵੇਂ ਮਰਵਾ ਬੈਠੇ ਆ। ਅਸੀਂ Punjab ਦੇ ਲੋਕ ਕਿਸ ਤਰੀਕੇ ਦੇ ਨਾਲ ਨਾ ਉਧਰ ਜੋਗੇ ਰਹਿੰਦੇ ਨਾ ਇੱਧਰ ਜੋਗੇ ਰਹਿੰਦੇ ਆ। ਸਾਹਿਬ ਸਿੰਘ ਦੇ ਹਾਲ ਤੋਂ ਇਹਨਾਂ ਦੇ ਪਰਿਵਾਰ ਦੇ ਹਾਲ ਤੋਂ, ਤੇ ਬਾਕੀ ਪੰਜਾਬੀਆਂ ਨੂੰ ਸਬਕ ਲੈਣਾ ਚਾਹੀਦਾ ਕਿ ਡੌਂਕਰ ਮੁੰਡੇ ਮਾਰ ਕਿਵੇਂ ਦਿੰਦੇ ਆ। ਡੌਂਕਰਾਂ ਦੇ ਲਈ ਕੋਈ ਜਜ਼ਬਾਤ ਨਹੀਂ, ਉਹਨਾਂ ਦੇ ਲਈ ਪੈਸਾ ਮੁੱਖ ਆ, ਉਹਨਾਂ ਲਈ ਤੁਸੀਂ ਲਾਂਘੇ ਲਾਂਘੇ ਨਹੀਂ ਲਾਂਘੇ ਨਾ ਲਾਂਘੇ। ਜਿਵੇਂ ਆਪਾਂ ਭੇਡਾਂ ਬੱਕਰੀਆਂ ਵਾਂਗੂ ਸਾਨੂੰ ਲੈ ਕੇ ਜਾਂਦੇ ਆ ਤੇ ਉਹਨਾਂ ਦੇ ਨਾਲ ਉਹੋ ਜਿਹਾ ਹਾਲ ਹੁੰਦਾ ਜਿਹੋ ਜਿਹਾ ਅਸੀਂ ਜਿਹੜਾ ਸੋਚਿਆ ਨਹੀਂ ਹੁੰਦਾ ਕਦੇ। ਇਸ ਕਰਕੇ ਇਹਨਾਂ ਗੱਲਾਂ ਤੋਂ ਸਾਨੂੰ ਭਵਿੱਖ ਦੇ ਵਿੱਚ ਸਬਕ ਲੈਣਾ ਚਾਹੀਦਾ, ਜਿਹੜਾ ਕਿ ਅਸੀਂ ਪੰਜਾਬੀਆਂ ਨੇ ਕਦੇ ਸਬਕ ਲਿਆ ਨਹੀਂ। ਉਸ ਤੋਂ ਅਗਲੀ ਗੱਲ ਇਹ ਆ, Punjab ਦੇ ਵਿੱਚ ਇੱਕ ਬਹੁਤ ਵੱਡੀ ਸ਼ੈਤਾਨੀ ਵਾਲੀ ਖਬਰ ਸਾਹਮਣੇ ਆਈ ਆ। ਇੱਕ ਬੰਦਾ ਜਿਹਨੂੰ ਕਿ ਪਤਾ ਲੱਗਾ ਜੀ ਕਿ ਜਬਰ ਜਨਾਹ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਉਹਨੂੰ ਪਤਾ ਲੱਗਾ ਜੀ ਕਿ ਜ਼ਮਾਨਤ ਮਿਲ ਗਈ। ਉਹ ਬੰਦੇ ਨੇ ਨਵਾਂ ਕਾਂਡ ਕਰਤਾ। jalandhar ਸ਼ਹਿਰ ਦੇ ਵਿੱਚੋਂ ਇਹ ਮਾਮਲਾ ਹੈਰਾਨੀਜਨਕ ਸਾਹਮਣੇ ਆਇਆ। ਪੁਲਿਸ ਨੇ ਇੱਥੇ 4 ਸਾਲ ਪਹਿਲਾਂ ਮ੍ਰਿਤਕ ਐਲਾਨੇ ਗਏ ਇੱਕ ਨੌਜਵਾਨ ਨੂੰ ਜਿਉਂਦੇ ਫੜ ਲਿਆ। ਇਸ ਬੰਦੇ ਦੀ ਦੋਸ਼ੀ ਦੀ ਪਛਾਣ ਰੇਲਵੇ ਕਲੋਨੀ ਵਾਸੀ ਹਿਮਾਂਸ਼ੂ ਦੇ ਰੂਪ 'ਚ ਹੋਈ ਆ। ਉਹ ਜੇਲ੍ਹ ਦੇ ਵਿੱਚੋਂ 2018 ਦੇ ਵਿੱਚ ਬੱਚੀ ਨਾਲ ਜਬਰ ਜਨਾਹ ਤੇ ਪੋਕਸੋ ਐਕਟ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਸੀ। ਜਾਣਕਾਰੀ ਦੇ ਮੁਤਾਬਕ ਹਿਮਾਂਸ਼ੂ ਨੂੰ 8 ਅਕਤੂਬਰ 2021 ਨੂੰ ਪੈਰੋਲ ਦੇ ਉੱਤੇ ਜੇਲ੍ਹ ਚੋਂ ਰਿਹਾ ਕੀਤਾ ਗਿਆ। ਪੈਰੋਲ ਦੀ ਮਿਆਦ ਸਮਾਪਤ ਹੋ ਗਈ ਤੇ ਉਹਨੇ ਵਾਪਸ ਜਾਣਾ ਸੀ, ਪਰ ਉਹ ਵਾਪਸ ਗਿਆ ਹੀ ਨਹੀਂ। ਪਤਾ ਲੱਗਾ ਜੀ ਕਿ ਉਹਨੇ ਖੁਦ ਨੂੰ ਮ੍ਰਿਤਕ ਯਾਨੀ ਕਿ ਮਰਿਆ ਦਿਖਾਉਣ ਦੀ ਸਾਜ਼ਿਸ਼ ਰਚੀ। ਉਹਨੇ ਫਰਜ਼ੀ ਮੌਤ ਸਰਟੀਫਿਕੇਟ ਤਿਆਰ ਕਰਵਾਇਆ ਤੇ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਪਰਿਵਾਰ ਰਾਹੀਂ ਜਮ੍ਹਾਂ ਕਰਵਾਤਾ। ਇਸ ਤੋਂ ਬਾਅਦ ਜੇਲ੍ਹ ਰਿਕਾਰਡ ਦੇ ਵਿੱਚ ਹਿਮਾਂਸ਼ੂ ਨੂੰ ਮ੍ਰਿਤਕ ਮੰਨ ਲਿਆ ਗਿਆ ਤੇ ਉਹਦਾ ਨਾਂ ਬੰਦੀ ਸੂਚੀ ਦੇ ਵਿੱਚੋਂ ਹਟਾ ਦਿੱਤਾ ਗਿਆ। ਪੁਲਿਸ ਹੁਣ ਉਹਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ, ਪਤਾ ਕਰ ਰਹੀ ਹੈ ਕਿ ਇਸ ਫਰਜ਼ੀਵਾੜੇ ਦੇ ਵਿੱਚ ਕੌਣ-ਕੌਣ ਸ਼ਾਮਲ ਹੈ, ਉਹਨੂੰ ਇਹ ਆਈਡੀਆ ਕਿੱਥੋਂ ਆਇਆ, ਕਿਹਨੇ ਉਹਦਾ ਡੈਥ ਸਰਟੀਫਿਕੇਟ ਬਣਾਇਆ। ਪੁਲਿਸ ਉਹਨੂੰ ਰਿਮਾਂਡ ਦੇ ਉੱਤੇ ਲੈਣ ਦੀ ਤਿਆਰੀ ਵੀ ਕਰ ਰਹੀ ਹੈ। ਅਸਲ ਦੇ ਵਿੱਚ ਗੱਲ ਇਹ ਆ ਕਿ 2018 ਤੋਂ ਪਹਿਲਾਂ ਇਹ ਬੰਦਾ ਤੇ ਇਹਦਾ ਜੀਜਾ ਇਹ jalandhar ਦੇ ਵਿੱਚ ਹੀ ਇੱਕ ਘਰ ਦੇ ਵਿੱਚ ਗਏ ਸੀ, ਪਾਣੀ ਵਾਲੀ ਪਾਈਪ ਠੀਕ ਕਰਨ ਦੇ ਬਹਾਨੇ ਜਾਂ ਕੋਈ ਹੋਰ ਇਦਾਂ ਘਰ ਦੇ ਵਿੱਚ ਠੀਕ ਕਰਨ। ਉੱਥੇ ਇੱਕ ਬੱਚੀ ਦੇ ਨਾਲ ਇਹਨਾਂ ਨੇ ਜ਼ਿਆਦਤੀ ਕੀਤੀ ਸੀ। ਉਸ ਤੋਂ ਬਾਅਦ ਇਹ ਗ੍ਰਿਫਤਾਰ ਹੋ ਗਏ, ਫਿਰ ਇਹਨੂੰ ਸਜ਼ਾ ਹੋਈ ਤੇ ਇਸ ਬੰਦੇ ਨੇ ਸਾਜ਼ਿਸ਼ ਰਚੀ ਕਿ ਭਾਈ ਮੈਂ ਬਚਣਾ ਕਿਵੇਂ ਆ, ਤੇ ਇਹਨੇ ਮੌਤ ਦਾ ਫਰਜ਼ੀ ਸਰਟੀਫਿਕੇਟ ਤਿਆਰ ਕਰਵਾਇਆ ਤੇ ਫਿਰ ਇਹ ਬਚ ਵੀ ਗਿਆ। ਪਰ ਹੁਣ ਕਿਸੇ ਨੇ ਸੂਚਨਾ ਦੇ ਦਿੱਤੀ ਪੁਲਿਸ ਨੂੰ ਕਿ ਉਹ ਬੰਦਾ ਤਾਂ ਭੇਸ ਬਦਲ ਕੇ ਨਵੀਂ ਪਛਾਣ ਦੇ ਤਹਿਤ ਫਲਾਣੀ ਥਾਂ ਦੇ ਉੱਤੇ ਰਹਿੰਦਾ ਤੇ ਹੁਣ ਇਹਨੂੰ ਫੜ ਲਿਆ ਗਿਆ। ਸੋ ਵੇਖਦੇ ਹਾਂ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ ਖੁਲਾਸੇ ਕਰਦਾ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ Punjabi ਗਾਇਕ ਰਾਜਵੀਰ ਜਵੰਦਾ, ਜਿਹਦੀ ਕਿ ਪਿਛਲੇ ਦਿਨੀ ਆਪਾਂ ਜਾਣਦੇ ਕਿ ਮੌਤ ਹੋ ਗਈ ਸੀ, ਉਹਦੀ ਆਖਰੀ ਫਿਲਮ ਯਮਲਾ ਇਸੇ ਮਹੀਨੇ ਦੇ ਵਿੱਚ ਰਿਲੀਜ਼ ਹੋਣ ਲੱਗੀ ਆ। ਕੱਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਰਾਜਵੀਰ ਜਵੰਦੇ ਦੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਇਹ ਜਾਣਕਾਰੀ ਦਿੱਤੀ ਆ। ਉਹਦੇ ਵਿੱਚ ਇਹ ਗੱਲ ਕਹੀ ਆ ਕਿ ਰਾਜਵੀਰ ਜਵੰਦਾ ਦਾ ਜਾਣਾ ਸਭ ਦੇ ਲਈ ਹੀ ਬੜਾ ਦੁੱਖ ਭਰਿਆ, ਪਰ ਸਾਡੀ ਇਜਾਜ਼ਤ ਦੇ ਨਾਲ ਉਹਦੀ ਫਿਲਮ ਯਮਲਾ ਰਿਲੀਜ਼ ਹੋ ਰਹੀ ਹੈ ਤੇ ਨਿਰਦੇਸ਼ਕ ਹੈਗੇ ਜੀ ਰਾਕੇਸ਼ ਮਹਿਤਾ। ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੀ ਇਸ ਫਿਲਮ ਦੀ ਵੱਟਤ ਹੋਊਗੀ, ਉਹਦਾ ਅੱਧਾ ਹਿੱਸਾ ਰਾਜਵੀਰ ਜਵੰਦਾ ਦੇ ਪਰਿਵਾਰ ਤੇ ਉਹਦੇ ਬੱਚਿਆਂ ਦੇ ਉੱਤੇ ਖਰਚ ਕੀਤਾ ਜਾਊਗਾ। ਇਹ ਫਿਲਮ ਕਿੰਨੀ ਕੁ ਹੁੰਗਾਰਾ ਹਾਸਲ ਕਰਦੀ ਹੈ, ਇਹ ਵਕਤ ਦੱਸੂਗਾ। ਪਰ ਇਹ ਜੀ ਕਿ ਰਾਜਵੀਰ ਜਵੰਦਾ ਦੇ ਨਾਲ ਜਿਨ੍ਹਾਂ ਲੋਕਾਂ ਦੀ ਜਜ਼ਬਾਤੀ ਸਾਂਝ ਆ, ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਜਿਹੜੇ ਲੋਕਾਂ ਨੂੰ ਝਟਕਾ, ਰਾਜਵੀਰ ਜਵੰਦਾ ਦੇ ਜਾਣ ਦਾ ਜਿਹੜੇ ਲੋਕਾਂ ਨੂੰ ਦੁੱਖ ਆ, ਉਹ ਰਾਜਵੀਰ ਨੂੰ ਆਖਰੀ ਵਾਰ ਵੱਡੇ ਪਰਦੇ ਦੇ ਉੱਤੇ ਅਦਾਕਾਰੀ ਕਰਦੇ ਵੇਖਣਗੇ। ਉਹ ਦੇਖਣਗੇ ਕਿ ਰਾਜਵੀਰ ਜਵੰਦਾ ਕਿਸ ਤਰੀਕੇ ਦੇ ਨਾਲ ਆਪਣੀ ਆਖਰੀ ਫਿਲਮ ਦੇ ਵਿੱਚ ਆਪਦੀ ਰੰਗਤ ਪੇਸ਼ ਕਰਕੇ ਗਿਆ। ਸੋ ਰਾਜਵੀਰ ਜਵੰਦਾ ਦੇ ਜਾਣ ਦਾ ਦੁੱਖ ਕਦੇ ਵੀ ਘਟਣਾ ਨਹੀਂ, ਕਦੇ ਵੀ ਮੁੱਕਣਾ ਨਹੀਂ, ਖਾਸ ਕਰਕੇ ਮਾਪਿਆਂ ਦੇ ਵਾਸਤੇ ਤੇ ਕਲਾ ਖੇਤਰ ਦੇ ਵਾਸਤੇ। ਜਾਂਦੇ ਜਾਂਦੇ Punjab ਦੇ ਮੌਸਮ ਦਾ ਹਾਲ ਬਿਆਨ ਕਰ ਦਈਏ। Punjab ਦੇ ਵਿੱਚ ਮੌਸਮ ਦੇ ਵਿੱਚ ਕਾਫੀ ਤਬਦੀਲੀ ਹੋ ਗਈ ਆ। ਰਾਤਾਂ ਹੁਣ ਠੰਡੀਆਂ ਹੋਣ ਲੱਗੀਆਂ ਤੇ ਦਿਨ ਦੇ ਵਿੱਚ ਮੌਸਮ ਆ ਜਿਹੜਾ ਉਹ ਧੁੱਪ ਵਾਲਾ। ਪਰ ਬਦਲੇ ਹੋਏ ਮੌਸਮ ਦੇ ਵਿੱਚ ਬਹੁ ਗਿਣਤੀ ਲੋਕ ਆ ਜਿਹੜੇ ਉਹ ਇਸ ਵੇਲੇ ਢਿੱਲੇ ਮੱਠੇ ਆ। ਗਲ ਖਰਾਬ, ਬੁਖਾਰ, ਵਾਇਰਲ ਇਨਫੈਕਸ਼ਨ ਤੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਤੇ ਇਹ ਲੋਕਾਂ ਨੂੰ ਇਸ ਵੇਲੇ ਚਿੰਬੜੀਆਂ ਹੋਈਆਂ। ਤੇ ਇਸ ਵੇਲੇ ਡਾਕਟਰਾਂ ਦੇ ਦੁਕਾਨਾਂ ਦੇ ਵਿੱਚ ਜਾ ਕੇ ਦੇਖੀਏ ਤਾਂ ਬਿਲਕੁਲ ਕੁਰਬਲ ਕੁਰਬਲ ਵਾਲੀ ਸਥਿਤੀ ਆ। ਸੋ Punjab ਦੇ ਵਿੱਚ ਜੇਕਰ ਤੁਹਾਡੇ ਪਰਿਵਾਰ ਦੇ ਮੰਨ ਲਓ 5 ਜਾਣੇ ਆ, ਉਹਨਾਂ ਦੇ ਵਿੱਚੋਂ 3 ਜਾਣੇ ਇਸ ਵੇਲੇ ਢਿੱਲੇ ਮੱਠੇ ਆ। ਭਾਵੇਂ ਕਿ ਇਹ ਸੀਜ਼ਨਲ ਸਮੱਸਿਆਵਾਂ, ਪਰ ਇਹ ਜੀ ਕਿ ਇਸ ਵੇਲੇ ਆਪਦੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ, ਬਿਮਾਰੀ ਸ਼ਮਾਰੀ ਤੋਂ ਦੂਰ ਰਹਿਣ ਦੇ ਯਤਨ ਕਰਨੇ ਚਾਹੀਦੇ ਆ ਤੇ ਵੇਲੇ ਸਿਰ ਦਵਾਈ ਬੂਟੀ ਲੈਣੀ ਚਾਹੀਦੀ ਆ ਤੇ ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਹੀ ਬਾਹਰ ਨਿਕਲਣਾ ਚਾਹੀਦਾ, ਇਹਦੇ ਵੱਲ ਗੌਰ ਕਰਨੀ ਚਾਹੀਦੀ ਆ।